ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਭੂੰਡ ਆਸ਼ਕਾਂ ਨੂੰ ਘੇਰ ਘੇਰ ਪੁਲਿਸ ਨੇ ਕੱਟੇ ਚਲਾਨ। ਛੁੱਟੀ ਵੇਲੇ ਕੁੜੀਆਂ ਦੇ ਸਕੂਲਾਂ ਦੇ ਬਾਹਰ ਮਾਰਦੇ ਸੀ ਗੇੜੀਆਂ। ਆਓ ਜਾਣਦੇ ਹਾਂ ਪੂਰੀ ਖਬਰ। ਸਕੂਲ ਛੁੱਟੀ ਵੇਲੇ ਕੁੜੀਆਂ ਦੇ ਸਕੂਲਾਂ ਦੇ ਬਾਹਰ ਗੇੜੀਆਂ ਮਾਰਨ ਵਾਲੇ ਭੂੰਡ ਆਸ਼ਕਾਂ ਨੂੰ ਟਰੈਫਿਕ ਪੁਲਿਸ ਨੇ ਘੇਰ ਘੇਰ ਕੇ ਚਲਾਨ ਕੱਟੇ। ਟਰੈਫਿਕ ਪੁਲਿਸ ਇੰਚਾਰਜ ਫ਼ਿਰੋਜ਼ਪੁਰ ਜਸਵਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਸਰਕਾਰੀ ਲੜਕੀਆਂ ਦੇ ਸਕੂਲ ਵਿੱਚ ਜਦ ਦੁਪਹਿਰ ਵੇਲੇ ਛੁੱਟੀ ਹੁੰਦੀ ਹੈ ਤਾਂ ਉੱਥੇ ਹੁੱਲੜਬਾਜ਼ਾਂ ਵੱਲੋਂ ਲੜਕੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਐਸਐਸਪੀ ਫ਼ਿਰੋਜ਼ਪੁਰ ਵੱਲੋਂ ਸਖਤ ਹਦਾਇਤਾਂ ਹਨ ਕਿ ਟਰੈਫਿਕ ਰੂਲ ਭੰਗ ਕਰਨ ਵਾਲੇ ਭਾਰੀ ਚਲਾਨ ਅਤੇ ਜੁਰਮਾਨਾ ਹੋਵੇਗਾ। ਉਹਨਾਂ ਨੇ ਕਿਹਾ ਕਿ 18 ਸਾਲ ਤੋਂ ਘੱਟ ਨਾਬਾਲਿਗ ਬੱਚੇ ਜੋ ਵਾਹਨ ਚਲਾ ਰਹੇ ਹਨ, ਉਹਨਾਂ ਨੂੰ ਤਾੜਨਾ ਕੀਤੀ ਗਈ ਹੈ ਕਿ ਇਸ ਮਾਮਲੇ ਵਿੱਚ ਬੱਚਿਆਂ ਦੇ ਮਾਪਿਆਂ ਦਾ ਵੀ ਚਲਾਨ ਕੀਤਾ ਜਾਵੇਗਾ।
ਇਹ ਕਾਰਨ ਇਹ ਹੈ ਜੀ, ਬੜੀਆਂ ਫੋਨ ਕਾਲ ਰਾਹੀਂ ਕੰਪਲੇਂਟਾਂ ਆ ਰਹੀਆਂ ਪਬਲਿਕ ਵੱਲੋਂ। ਇਹ ਜਦੋਂ ਛੁੱਟੀ ਹੁੰਦੀ ਹੈ, ਇੱਥੇ ਇੱਕ ਬੁਆਏ ਸਕੂਲ ਹੈ, ਲੜਕੀਆਂ ਦਾ ਸਕੂਲ ਹੈ, ਔਰ ਲੜਕੀਆਂ ਦੇ ਸਕੂਲ ਨੂੰ ਜਦੋਂ ਛੁੱਟੀ ਹੁੰਦੀ ਹੈ, ਆ ਜਿਹੜੇ ਸਿਰ ਫਿਰੇ ਮੰਡੀਰ ਹੈ, ਇਹ ਬਹੁਤ ਜ਼ਿਆਦੀਆਂ ਇੱਥੇ ਗੇੜੀਆਂ ਲਾਉਂਦੀਆਂ ਤੇ ਲੜਕੀਆਂ ਨੂੰ ਕਈਆਂ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਗੱਲ ਕਰਕੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੇ ਸਟ੍ਰਿਕਟ ਆਰਡਰ ਨੇ, ਮਾਨਯੋਗ ਡੀਆਈਜੀ ਸਾਹਿਬ ਵੱਲੋਂ, ਕਿਤੇ ਵੀ ਕੋਈ ਹੁੱਲੜਬਾਜ਼ ਹੁੱਲੜਬਾਜ਼ੀ ਕਰਦਾ ਹੈ ਜਾਂ ਕੋਈ ਟ੍ਰਿਪ ਰਾਈਡਿੰਗ ਕਰਦਾ ਹੈ, ਕੋਈ ਲੰਡਾ ਮੋਟਰਸਾਈਕਲ ਹੈ, ਵਿਦਆਊਟ ਨੰਬਰ ਪਲੇਟ ਘੁੰਮਦਾ ਹੈ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਂਦਾ ਹੈ। ਉਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਆ ਪ੍ਰੈਸ ਕਲੱਬ ਦੇ ਬਾਹਰ ਤੇ ਗੌਰਮੈਂਟ ਕਾਲਜ ਦੇ ਬਾਹਰ ਜਿਹੜਾ ਸਕੂਲ ਦੇ ਨਾਕਾ ਲਗਾਇਆ। ਇੱਥੇ ਜਿਹੜੇ ਮੋਟਰਸਾਈਕਲ ਚੈੱਕ ਕਰ ਰਹੇ ਆ, ਚੈੱਕ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਜਿੱਦਾਂ ਹੁਣ ਕਈ ਇੱਥੇ ਬੱਚੇ ਸੀਗੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਉਹ ਵੀ ਬਾਈਕ ਵਗੈਰਾ ਲਈ ਫਿਰਦੇ ਆ, ਉਹ ਵੀ ਆਉਂਦੇ ਜਾਂਦੇ ਦੇਖੇ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦੇ ਆ ਮੈਂ ਟਰੈਫਿਕ ਪੁਲਿਸ ਫ਼ਿਰੋਜ਼ਪੁਰ ਵੱਲੋਂ, ਜ਼ਿਲ੍ਹਾ ਪੁਲਿਸ ਫ਼ਿਰੋਜ਼ਪੁਰ ਵੱਲੋਂ ਕਿ 18 ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜਾ ਵਹੀਕਲ ਨਾ ਦਿਓ। ਇਹਦੇ ਬਾਰੇ ਅਸੀਂ ਬੜਾ ਸੈਮੀਨਾਰ ਲਾ ਕੇ ਪਬਲਿਕ ਪਲੇਸ ਵਾਲੀਆਂ ਥਾਵਾਂ ਤੇ ਦੱਸ ਚੁੱਕੇ ਲੋਕਾਂ ਨੂੰ ਕਿ ਇਹ ਗੈਰ ਕਾਨੂੰਨੀ ਹੈ। ਜੇਕਰ ਬੱਚਾ 18 ਸਾਲ ਤੋਂ ਘੱਟ ਕੋਈ ਵਹੀਕਲ ਪਾਉਂਦਾ ਚਲਾਉਂਦਾ ਪਾਇਆ ਜਾਂਦਾ ਤੇ ਉਹਦੇ ਮਾਤਾ ਪਿਤਾ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ, ਇਹਨਾਂ ਨੂੰ ਵਹੀਕਲ ਨਾ ਦਿੱਤਾ ਜਾਵੇ। ਜਿਹੜੇ ਬੱਚੇ ਅਸੀਂ ਰੋਕੇ ਆ, ਇਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ, ਡਾਕੂਮੈਂਟ ਕਰ ਰਹੇ ਹਾਂ ਔਰ ਇਹਨਾਂ ਦੇ ਪਰਿਵਾਰ ਤੋਂ ਵੈਰੀਫਾਈ, ਇਹਨਾਂ ਦੇ ਆਧਾਰ ਕਾਰਡ ਵੈਰੀਫਾਈ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊ।